ਮਾਤਾ ਤੇ ਹਿੱਲਣ ਹੀ ਨਹੀਂ ਡਈ ਤੇ। ਹੈਂ? ਮੈਨੂੰ ਲੱਗਦਾ ਵਾ ਇਹਦੀਆਂ ਹੀ ਬੇੜੀਆਂ 'ਚ ਵੱਟੇ ਪਏ ਆ। ਇਹਨੇ ਲੱਗਦਾ ਵੀ ਉਹਦਾ ਗਲਾ ਗੁਲਾ ਘੁੱਟਤਾ ਵਾ ਸਰਾਣੇ ਸਰੂਣੇ ਨਾਲ। ਜੇ ਇਹਨੇ ਕੁਛ ਕਰਤਾ ਹੋਇਆ ਨਾ ਮੇਰੀ ਮਾਤਾ ਨੂੰ, ਇਹ ਨਹੀਂ ਮੇਥੋਂ ਬਚਦੀ, ਇਹਦੀ ਖੈਰ ਨਹੀਂ ਆ।
ਉਦਾਂ ਨਾ ਇੰਨਾ ਚੰਗਾ ਵਾ ਵੀ ਇਹਨੂੰ ਸ਼ੱਕ ਨਹੀਂ ਹੋਇਆ ਵੀ। ਹੁਣ ਚਾਹ ਬਣਾ ਕੇ ਤੇ ਇਹਦਾ ਮੱਥਾ ਡੰਮਾ ਤੇ ਉੱਥੋਂ ਖਿਸਕੇ ਵੀ, ਇਹ ਨਾ ਹੋਵੇ ਰੌਲਾ ਰਾਲਾ ਪਾ ਕੇ ਤੇ ਮਾਤਾ ਨੂੰ ਉਠਾਲ ਦੇ। ਮੈਂ ਤੇ ਜੇ ਚੈੱਕ ਬੁੱਕ ਵੀ ਚੁੱਕਣੀ ਆ ਉੱਥੋਂ।
ਇੱਥੇ ਖਲੋਤੇ ਫੋਨ ਹੀ ਚਲਾਈ ਜਾਂਦੇ ਈ ਓ। ਕੋਈ ਕੰਮ ਧੰਦਾ ਕਰ ਲੋ ਤੇ ਕੱਲਾ ਫੋਨ ਦਾ ਹੀ ਵਾਸਤਾ ਵਾ।
ਫੋਨ ਨਹੀਂ ਚਲਾਉਣ ਡਿਆ ਮੈਂ, ਆ ਕਵਲ ਦਾ ਨੰਬਰ ਕੱਢਣ ਡਿਆ ਵਾਂ। ਤਿੰਨ ਚਾਰ ਹੀ ਨੰਬਰ ਕੱਢਿਆ ਵਾ, ਨੰਬਰ ਲਾਉਣ ਦੀ ਹਿੰਮਤ ਨਹੀਂ ਪੈਣ ਡਈ। ਮੈਂ ਜੇ ਨੰਬਰ ਲਾਤਾ ਨਾ, ਫੇਰ ਇਹਨਾਂ ਦਾ ਕਲੇਸ਼ ਪੈ ਜਾਣਾ ਵਾ।
ਇਹ ਤੇ ਗੱਲ ਤੁਹਾਡੀ ਠੀਕ ਆ। ਫੋਨ ਅਸੀਂ ਲਾਉਣਾ ਵੀ ਕਿੱਦਾਂ ਵਾ? ਵਿਚਾਰੀ ਨੂੰ ਜਲਾਦ ਟੱਕਰੇ ਆ। ਉਹ ਇੰਨੇ ਕਸਾਈ ਆ ਨਾ ਵੀ ਕੋਈ ਗੱਲ ਨਹੀਂ ਕਰਨ ਵਾਲੀ। ਸਾਡੇ ਸਾਹਮਣੇ ਕਿੱਦਾਂ ਵਿਚਾਰੀ ਨੂੰ ਕੁੱਟਣ ਮਾਰਨ ਡਏ ਸੀਗੇ। ਦੁੱਖ ਤੇ ਮੈਨੂੰ ਵੀ ਬੜਾ ਵਾ ਉਹਦਾ।
ਮੈਨੂੰ ਤਾਂ ਸਮਝ ਨੀ ਲੱਗਣ ਡਈ ਹੁਣ ਆਪਾਂ ਕੀ ਕਰੀਏ। ਨਾਲ ਹੱਥ ਲਾ ਕੇ ਬਹਿ ਵੀ ਨਹੀਂ ਸਕਦੇ ਆਪਾਂ, ਕੁੱਖ ਨਾ ਕੁੱਖ ਤਾਂ ਕਰਨਾ ਪੈਣਾ ਸਾਨੂੰ।
ਗੱਲ ਤੇ ਤੁਹਾਡੀ ਠੀਕ ਆ, ਕੁਛ ਨਾ ਕੁਛ ਤੇ ਕਰਨਾ ਪੈਣਾ ਵਾ, ਪਰ ਇੱਕ ਗੱਲ ਹੈਗੀ ਆ ਨਾ, ਕਵਲ ਨੇ ਵੀ ਨੀ ਨਾ ਸਾਨੂੰ ਫੋਨ ਕੀਤਾ। ਜੇ ਸਾਨੂੰ ਕਵਲ ਫੋਨ ਕਰ ਦਿੰਦੀ ਨਾ ਤੇ ਸਾਨੂੰ ਪਤਾ ਲੱਗ ਜਾਂਦਾ ਰਾਜੀ ਖੁਸ਼ੀ ਦਾ।
ਕਵਲ ਜ਼ਰੂਰ ਫੋਨ ਕਰਦੀ ਜੇ ਉਹਦੇ ਤੇ ਫੋਨ ਲੱਗਾ ਹੁੰਦਾ। ਜਿੱਦਾਂ ਦੇ ਬੰਦੇ ਆ ਨਾ ਮਾਂ ਪੁੱਤ, ਮਾਂ ਵੱਧ ਉਤੋਂ ਪੁੱਤ ਗਾੜੀ ਵੱਧ ਵਾ। ਫੋਨ ਕਿੱਥੇ ਤਾਣਾ ਵਿਚਾਰੀ ਨੂੰ, ਉਹਦੇ ਲਾਲਚ ਨਾਲ ਅੰਨੇ ਹੋਏ ਆ। ਉਹਨਾਂ ਸਿਰਫ ਮਾਇਆ ਹੀ ਦੇਖਦੀ ਆ, ਬਸ ਮਾਇਆ ਇਧਰੋਂ ਆ ਜੇ ਉਧਰੋਂ ਆ ਜੇ। ਰਿਸ਼ਤੇ ਨਾਤੇ ਉਹਨਾਂ ਨੂੰ ਪਤਾ ਨਹੀਂ ਵੀ ਕੀ ਚੀਜ਼ ਆ।
ਮੈਨੂੰ ਤੇ ਡਰ ਲੱਗਦਾ ਵਾ ਵੀ ਕਿਤੇ ਵਿਚਾਰੀ ਨੂੰ ਕੁਛ ਕਰ ਨਹੀਂ ਨਾ ਦੇਣ।
ਉਹ ਨਹੀਂ ਨਹੀਂ ਕਰਦੇ, ਇੰਨੇ ਜੋਗੇ ਨਹੀਂ ਹੈਗੇ ਉਹ। ਆ ਮੁੰਡਾ ਸਵੇਰ ਦਾ ਫੋਨ ਕਰੀ ਜਾਂਦਾ, ਐਵੇਂ ਕਰੀ ਜਾਂਦਾ।
ਕਿਹਦਾ ਫੋਨ ਆਉਣ ਡਿਆ?
ਉਹ ਮੁੰਡਾ ਸੀ, ਕੰਮ ਦਾ ਕੰਮ ਥੋੜਾ ਕਰਨ ਵਾਲਾ ਸੀ, ਫਿਰ ਜਾ ਕੇ ਮੈਂ ਕੰਮ ਕਰੂੰ, ਕੋਈ ਗੱਲ ਨਹੀਂ।
ਚਲੋ ਕੋਈ ਨੀ, ਕੰਮ ਤੇ ਵੀ ਜਾਣਾ ਪੈਂਦਾ ਵਾ, ਉਹ ਤੇ ਸਾਡੀ ਰੋਜੀ ਰੋਟੀ ਆ। ਜੇ ਕਰਾਂਗੇ ਤੇ ਖਾਵਾਂਗੇ, ਨਹੀਂ ਤੇ ਕਿੱਥੋਂ ਖਾਵਾਂਗੇ?
ਉਹ ਤਾਂ ਮੈਂ ਤੇਰੀ ਗੱਲ ਮੰਨਦਾ ਵਾਂ। ਹੁਣ ਕਵਲੇ ਬਾਰੇ ਸੋਚ ਵੀ ਕੀ ਕਰਨਾ ਉਹਦਾ। ਮੇਰਾ ਤਾਂ ਜੀ ਕਰਦਾ ਜਾ ਕੇ ਫੇਰ ਹੋਵਾਂ ਉੱਥੋਂ ਇੱਕ ਵਾਰੀ।
ਨਹੀਂ ਨਹੀਂ, ਅਸੀਂ ਨਹੀਂ ਹੁਣ ਜਾਣਾ। ਸਾਡਾ ਕਰਕੇ ਨਾ ਉਹਦੀ ਵਿਚਾਰੀ ਦੀ ਕੀ ਹਾਲਤ ਹੋਈ ਆ, ਕਿੰਨਾ ਉੱਚਾ ਨੀਵਾਂ ਬੋਲੇ ਆ। ਬਾਕੀ ਇਹ ਆ ਕਿ ਜੇ ਤੁਹਾਡਾ ਗੱਲ ਕਰਨ ਨੂੰ ਜੀ ਕਰਦਾ ਜਾਂ ਉਹਦੀ ਸੁੱਖ ਨੰਦ ਪੁੱਛਣ ਨੂੰ ਜੀ ਕਰਦਾ ਵਾ ਨਾ, ਤੇ ਉਹਦੀ ਜਠਾਣੀ ਦਾ ਮੇਰੇ ਕੋਲ ਨੰਬਰ ਹੈਗਾ ਵਾ, ਆਪਾਂ ਉਹਦੇ ਤੇ ਫੋਨ ਲਾ ਕੇ ਨਾ ਫੇਰ ਗੱਲ ਕਰਦੇ ਆ।
ਹਾਂ, ਤੇਰੀ ਗੱਲ ਠੀਕ ਆ। ਵਾਕਿਆ ਮੰਨੂ ਉਹਦੇ ਨੰਬਰ ਦੇ ਗਈ ਸਾਨੂੰ, ਉਹਤੇ ਫੋਨ ਲਾ, ਉਹਨੂੰ ਪੁੱਛ ਹਾਲ ਚਾਲ ਦਾ ਵੀ ਠੀਕ ਠਾਕ ਆ।
ਹਾਂ, ਇਹ ਗੱਲ ਤੁਹਾਡੀ ਠੀਕ ਆ। ਆ ਜਾਓ, ਮੇਰੇ ਵਾਲਾ ਫੋਨ ਅੰਦਰ ਹੀ ਪਿਆ ਵਾ, ਉੱਤੋਂ ਕੱਢ ਕੇ ਦਿੰਨੀ ਨੰਬਰ ਤੁਹਾਨੂੰ ਮੈਂ।
ਚੱਲ ਆ।
ਕਵਲ, ਕਵਲ, ਮੇਰੀ ਆਵਾਜ਼ ਨਹੀਂ ਸੁਣਦੀ ਤੈਨੂੰ?
ਆਹ ਕੀ ਹੋ ਗਿਆ ਵਾ?
ਉਹ ਮੰਮੀ ਨੂੰ ਕੀ ਕੀਤਾ ਈ ਉਹ?
ਕੀ ਕੀਤਾ ਮੰਮੀ ਨੂੰ?
ਉਹ ਹੋਸ਼ ਨਹੀਂ ਕਰਨ ਡਈ ਬਿਲਕੁਲ ਵੀ।
ਤੇ ਫੇਰ ਨਹੀਂ ਕਰਨ ਡਈ ਤੇ ਇਹਦੇ ਵਿੱਚ ਮੇਰਾ ਕੀ ਕਸੂਰ ਵਾ? ਖਾ ਕੇ ਦਵਾਈ ਘੜੀ ਲੰਮੇ ਪੈ ਗਈ ਹੋਊਗੀ।
ਉਹਦੇ ਲਾਗੇ ਕੌਣ ਬੈਠਾ ਸੀ ਉੱਥੇ? ਤੂੰ ਹੀ ਬੈਠੀ ਸੀ ਨਾ ਉਹਦੇ ਲਾਗੇ। ਤੂੰ ਹੀ ਕੁਛ ਕੀਤਾ, ਹੋਰ ਕਿਹਨੇ ਕੀਤਾ ਉਹਨੂੰ ਕੁਛ?
ਤੇ ਜੇ ਮੈਂ ਲਾਗੇ ਬਹਿ ਗਈ ਆ ਤੇ ਇਹਦਾ ਮਤਲਬ ਇਹ ਥੋੜਾ ਵੀ ਮੈਂ ਹੀ ਉਹਨੂੰ ਕੁਛ ਕਰਤਾ ਵਾ। ਜਦੋਂ ਤੁਸੀਂ ਬਾਹਰ ਸੀ ਉਦੋਂ ਲਾਗੇ ਮਾਤਾ ਦੇ ਕੌਣ ਰਹਿੰਦਾ ਸੀ? ਮੈਂ ਹੀ ਰਹਿੰਦੀ ਸੀ ਨਾ। ਮੈਂ ਤੈਨੂੰ ਚਾਹ ਪੁੱਛਣ ਗਈ ਸੀ, ਭਲਾਈ ਦਾ ਜ਼ਮਾਨਾ ਹੀ ਨਹੀਂ ਹੈਗਾ।
ਉਦੋਂ ਮੇਰੀ ਮਾਂ ਨਾ ਖੁਦ ਪਕਾ ਕੇ ਖਾ ਲੈਂਦੀ ਸੀ, ਸਾਰਾ ਕੁਝ ਕਰ ਲੈਂਦੀ ਸੀ।
ਤੇ ਹੁਣ ਮਾਂ ਨੂੰ ਕੀ ਹੋ ਗਿਆ ਵਾ? ਹੁਣ ਵੀ ਕੋੜੇ ਵਰਗੀ ਆ ਉਹ।
ਜੇ ਉਹਨੂੰ ਕੁਛ ਹੋ ਗਿਆ ਹੋਇਆ ਨਾ ਕਵਲ, ਤੇ ਤੇਰੀ ਖੈਰ ਨਹੀਂ ਹੈ, ਮੈਂ ਤੈਨੂੰ ਦੱਸੀ ਜਾਣਾ ਹੀ।
ਤੇ ਤੁਸੀਂ ਵੀ ਉਂਗਲ ਠਾਂ ਰੱਖ ਕੇ ਗੱਲ ਕਰਿਆ ਕਰੋ ਮੇਰੇ ਨਾਲ। ਜੇ ਮੈਨੂੰ ਕੁਛ ਕਿਹਾ ਨਾ ਤੇ ਮੇਰੇ ਭਰਾ ਦਾ ਤੁਹਾਨੂੰ ਪਤਾ ਹੀ ਆ।
ਤੇਰਾ ਭਰਾ ਵਾ ਕਿ ਕੀ ਆ ਉਹ? ਜਦੋਂ ਨਹੀਂ ਉਦੋਂ ਮੇਰੇ ਭਰਾ ਨੇ, ਭਰਾ ਨੇ, ਕੀ ਆ ਉਹ?
ਹਾਏ ਰੱਬਾ, ਇਹਨੂੰ ਕਿਤੇ ਪਤਾ ਤੇ ਨਹੀਂ ਲੱਗ ਗਿਆ ਵੀ ਮਾਤਾ ਨੂੰ ਮੈਂ ਹੀ ਕੁਝ ਕੀਤਾ ਵਾ। ਇਹ ਤੇ ਹੈਗਾ ਵੀ ਜਲਾਦ ਵਾ, ਮੈਨੂੰ ਮਾਰ ਹੀ ਨਾ ਦਵੇ ਕਿਤੇ।
ਇਹਨੇ ਕੀ ਡਿਮਰ ਡਿਮਰ ਮੇਰੇ ਵੱਲ? ਕੀ ਗੱਲ, ਤੇਰਾ ਭਰਾ ਬਦਮਾਸ਼ ਵਾ? ਜੇ ਮੇਰੀ ਮਾਂ ਨੂੰ ਕੁਛ ਹੋ ਗਿਆ ਨਾ ਤੇ ਤੈਨੂੰ ਮੈਂ ਛੱਡਣਾ ਨਹੀਂ ਤੈਨੂੰ ਮੈਂ।
ਹੱਥ ਛੱਡ ਮੇਰਾ, ਹੱਦ ਹੋ ਗਈ ਤੇਰੇ ਵਾਲੀ।
ਏ, ਕੀ ਕਰਨ ਡਿਆ? ਜਨਾਨੀਆਂ ਦਾ ਚੁੱਕਣਾ ਬੰਦੇ ਦਾ ਕੰਮ ਆ?
ਹੱਥ ਨਾ ਚੁੱਕਾਂ ਤੇ ਹੋਰ ਕੀ ਕਰਾਂ?
ਬੰਦਿਆਂ ਵਾਲਾ ਕੰਮ ਕਰ ਕੋਈ।
ਉਧਰ ਮੇਰੀ ਮਾਂ ਦਾ ਵੇਖ ਕੀ ਹਾਲ ਕੀਤਾ ਵਾ ਇਹਨੇ।
ਕੀ ਹੋਇਆ ਮਾਂ ਤੇਰੀ ਨੂੰ?
ਉਹ ਹੋਸ਼ ਹੀ ਨਹੀਂ ਕਰਨੀ ਉਹ।
ਹੋਸ਼ ਉਹ ਖਾਣ ਲੱਗੀ ਤੇ ਵੇਂਹਦੀ ਕੱਖ ਨਹੀਂ, ਜੋ ਆਉਂਦਾ ਖਾਈ ਜਾਂਦੀ, ਕੋਈ ਵੱਧ ਘੱਟ ਦਵਾਈ ਖਾਧੀ ਹੋਊਗੀ।
ਖਾ ਲਈ ਇੱਥੇ ਉਹਨੇ ਵੱਧ ਘੱਟ ਦਵਾਈ ਉਹਨੇ, ਇਹੋ ਹੀ ਉਹਦੇ ਲਾਗੇ ਬੈਠੀ ਸੀ।
ਉਹ ਬਹਿ ਗਈ ਐ, ਫੇਰ ਵੀ ਇਹਨੇ ਦਿੱਤਾ ਉਹਨੂੰ ਕੁਛ, ਦਵਾਈਆਂ ਦੇ ਫੱਕੇ ਮਾਰੀ ਜਾਂਦੀ ਉਹ।
ਮੈਂ ਡੈਡੀ ਜੀ ਕੁਛ ਨਹੀਂ ਕੀਤਾ, ਇਹ ਜਦੋਂ ਦੇ ਆ ਨਾ ਏਦਾਂ ਹੀ ਗੱਲ ਕਰੀ ਜਾਂਦੇ, ਤੂੰ ਮੇਰੀ ਮਾਂ ਨੂੰ ਕੁਛ ਕਰਤਾ। ਚਾਹ ਜ਼ਰੂਰ ਮੈਂ ਪੁੱਛਣ ਗਈ ਸੀ ਵੀ ਮੰਮੀ ਚਾਹ ਪੀਣੀ ਆ, ਬਸ ਇਹਨਾਂ ਨੇ ਵੇਖ ਲਿਆ, ਉਹੋ ਗੱਲ ਪੱਲੇ ਬੰਨ੍ਹ ਲਈ, ਤੂੰ ਮੇਰੀ ਮਾਂ ਨੂੰ ਕੁਛ ਕਰਤਾ। ਮੈਂ ਦੱਸ ਵੀ ਕਿਉਂ ਉਹਨੂੰ ਕੁਛ ਕਰਨਾ, ਮੇਰੀ ਕਿਹੜੀ ਉਹ ਦੁਸ਼ਮਣ ਵਾ?
ਚਾਹ ਨਾਲ ਹੀ ਉਹਨੂੰ ਕੁਛ ਹੋ ਗਿਆ ਮੈਨੂੰ।
ਉਹ ਜਾਣ ਦੇ, ਜਾਣ ਦੇ, ਕੋਈ ਬੰਦਿਆਂ ਵਾਲਾ ਕੰਮ ਕਰ, ਐਵੇਂ ਨਾ ਗਲ ਪਈ ਜਾ ਉਹਦੇ ਵਿਚਾਰੀ ਦੇ।
ਉਹ ਸੋਚਿਆ ਕਰ ਕੁਛ, ਤੇਰੀ ਜੀਵਨ ਸਾਥੀ ਆ ਉਹ।
ਉਹ ਜੀਵਨ ਸਾਥੀ ਆ ਤੇ ਉਹ ਤੇ ਲੋਕਾਂ ਨੂੰ ਮਾਰ ਕੇ ਨਾ ਛੱਡੇ, ਉਹਨੂੰ ਕੌਣ ਮਾਰਨ ਵਾਲਾ ਵਾ?
ਵੇਖਿਆ ਵੀ ਉਹਦੇ ਲਾਗੇ ਜਾ ਕੇ?
ਵੇਖਿਆ ਵਾ ਮੈਂ।
ਜਿੰਨਾ ਮਾਂ ਦਾ ਹੇਜ ਜਗਾਉਣ ਡਿਆ ਵਾ, ਬਾਕੀ ਜੀਆਂ ਦਾ ਵੀ ਇੰਨਾ ਜਗਾਇਆ ਕਰ।
ਮੈਂ ਸਾਰਿਆਂ ਦੇ ਜਗਾਉਣਾ ਵਾ।
ਬਹੁਤ ਬਹੁਤ ਜਗਾਉਣ ਡਿਆ।
ਹੱਦ ਕਰਦੇ ਆ ਤੁਸੀਂ।
ਜਾ, ਜਾ ਕੇ ਕੰਮ ਕਰ ਆਪਣਾ।
ਕੰਮ ਨਹੀਂ ਕਰਨਾ, ਮੈਂ ਚੱਲਿਆ ਵਾਂ ਡਾਕਟਰ ਨੂੰ ਲੈਣ। ਮੈਂ ਲੈ ਕੇ ਆਉਣਾ ਵਾਂ ਪਿੰਡੋਂ। ਤੇ ਜੇ ਮੇਰੇ ਆਉਂਦਿਆਂ ਨੂੰ ਨਾ ਹੋਸ਼ ਆਈ ਤੇ ਵੇਖਿਓ ਫਿਰ ਕੀ ਹਾਲ।
ਲੈ ਆ ਡਾਕਟਰ ਨੂੰ ਤੂੰ, ਡਾਕਟਰ ਨੇ ਜਿਹੜਾ ਉੱਥੇ ਗਲੂਕੋਜ਼ ਲੈ ਲੈਣਾ।
ਜਦੋਂ ਪੈਂਦਾ ਵਾ ਨਾ, ਆ ਕੇ ਤੇ ਮੇਰੇ ਗਲ ਹੀ ਪੈਂਦਾ ਵਾ। ਮੈਂ ਇਹਨਾਂ ਨੂੰ ਕੀ ਆਹਨੀ ਆ, ਮੈਂ ਤੇ ਲੁਕਦੀ ਫਿਰਦੀ ਆ। ਜਿੱਦਣ ਦਾ ਆਇਆ ਵਾ ਕਿੰਨੀ ਵਾਰੀ ਹੱਥ ਚੁੱਕ ਲਿਆ ਵਾ ਮੇਰੇ ਤੇ।
ਉਹ ਇਹਨਾਂ ਮਾਂ ਪੁੱਤਾਂ ਨੇ ਸਾਨੂੰ ਓਦਾਂ ਹੀ ਲੈ ਕੇ ਬਹਿ ਜਾਣਾ ਵਾ, ਜਿੱਦਾਂ ਇਹ ਕਰਦੇ ਆ। ਕੋਈ ਇਹਨਾਂ ਨੂੰ ਸੋਝੀ ਹੈ ਵੀ ਖਾ ਕੇ ਤੇ ਹੁਣ ਦਵਾਈ ਲਈ, ਆਪਣ ਗੋਲੀਆਂ ਗਾਲੀਆਂ ਖਾ ਲਈਆਂ ਤੇ ਫੋਕਾ ਹੀ ਰੌਲਾ ਪਾਈ ਜਾਂਦਾ ਆਣ ਕੇ।
ਉਹ ਭਾਵੇਂ ਹੁਣੇ ਉੱਠ ਕੇ ਬਹਿ ਜਾਏ ਤੇ ਇਹ ਮੈਨੂੰ ਮਾਰਨ ਤੱਕ ਜਾਣ ਡਿਆ ਵਾ।
ਪਤਾ ਨਹੀਂ ਜਿੱਦਣ ਦਾ ਆਇਆ ਕੀ ਨ੍ਹੇਰੀ ਲਿਆਂਦੀ ਇਹਨਾਂ ਨੇ।
ਹੁਣ ਫੋਨ ਚੁੱਕ ਲੈ ਫੇਰ ਵਾ।
ਸਾਰੇ ਤੇ ਡਰਦੇ ਆ ਉਹਨਾਂ ਕੋਲੋਂ, ਕਿੱਦਾਂ ਗਾੜੀ ਗਾੜੀ ਲਾਈਆਂ ਉਹਨੇ। ਜੇ ਕਵਲ ਆ ਤੇ ਉਹਦਾ ਵੀ ਜੀਣਾ ਹਰਾਮ ਕੀਤਾ ਤੇ ਜੇ ਸਾਡਾ ਤੇ ਉਹਦਾ ਵੀ ਕੀਤਾ।
ਪਤਾ ਨਹੀਂ ਕਿਹਦਾ ਫੋਨ ਆਉਣ ਡਿਆ, ਵੇਖਾਂ ਭਲਾ ਪਹਿਲਾਂ। ਇਹ ਤਾਂ ਕਵਲ ਦੇ ਪੇਕਿਆਂ ਤੋਂ ਫੋਨ ਆਉਣ ਡਿਆ ਵਾ, ਉਹਦੀ ਭਰਜਾਈ ਕਰਦੀ ਹੋਣੀ ਆ। ਮੈਂ ਚੁੱਕਾਂ ਕਿ ਨਾ ਚੁੱਕਾਂ? ਮਣਾ ਜੇ ਚੁੱਕ ਲਿਆ ਤੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਫੋਨ ਆਉਣ ਡਿਆ ਇਹਨੂੰ ਆਉਂਦਾ, ਉਹਨਾਂ ਤੇ ਮੈਨੂੰ ਸੱਟਣਾ ਨਹੀਂ ਹੈਗਾ। ਇਹਨਾਂ ਦੇ ਝੱਟ ਉਹਦੇ ਕੰਨ ਭਰਨ ਡੈ ਪੈਣਾ ਵੀ ਤੇਰੀ ਘਰ ਵਾਲੀ ਨੂੰ ਫੋਨ ਕਰਦੇ ਈ ਉਹ, ਇਹ ਸਾਰੀ ਗੱਲਬਾਤ ਕਰਾਉਂਦੀ ਓ, ਇਹਦੇ ਦੁਆਲੇ ਚੜ ਰਹਿਣ ਹੀ ਦੇ ਮਣਾ।
ਧਿਆਨ ਦੂਰੀ ਫੇਰ ਲਾਵਾਂ।
ਲਾਓ ਭਲਾ। ਲੈ ਚੁੱਕ ਲਿਆ ਈ ਓ।
ਕਰੋ ਗੱਲ।
ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਭਾਬੀ ਜੀ। ਠੀਕ ਠਾਕ ਵਧੀਆ, ਤੁਸੀਂ
ਆਪਣਾ ਵੀ ਠੀਕ ਠਾਕ ਜੇ, ਤੁਸੀਂ ਦੱਸੋ?
ਹੋਰ ਵੀਰ ਜੀ ਠੀਕ ਠਾਕ ਆ?
ਹਾਂਜੀ ਠੀਕ ਠਾਕ ਨੇ।
ਅੱਛਾ, ਬੱਚੇ?
ਬੱਚੇ ਵੀ ਠੀਕ ਠਾਕ ਆ।
ਚਲੋ ਵਧੀਆ ਹੀ ਚਾਹੀਦਾ।
ਦੀਦੀ ਮੈਂ ਫੋਨ ਕੀਤਾ ਸੀਗਾ, ਭਲੇ ਸਾਡੇ ਮਗਰੋਂ ਬਾਅਦ ਚ ਤੇ ਨਹੀਂ ਕੋਈ ਗੱਲਬਾਤ ਹੋਈ?
ਉਹ ਤਾਂ ਦੀਦੀ ਤੁਹਾਨੂੰ ਉਹਨਾਂ ਦਾ ਪਤਾ ਹੀ ਆ, ਉਹ ਤੇ ਕਲਾ ਤੇ ਬਥੇਰੀ ਕਰਦੇ ਆ, ਤੁਹਾਨੂੰ ਪਤਾ ਬੋਲਣੋਂ ਚੁੱਪ ਕਰ ਸਕਦੇ ਉਹ ਤੇ ਦੋਵੇਂ, ਜਿਹੜੀ ਆਲਤ ਪਈ ਹੋਵੇ ਆਲਤ ਤੋਂ ਮਜਬੂਰ ਵਾ ਉਹ।
ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਮੁੜ ਕੇ ਤੇ ਨਹੀਂ ਕਵਲ ਤੇ ਹੱਥ ਹੁੱਥ ਚੁੱਕਿਆ?
ਨਾ ਨਾ, ਹੱਥ ਨਹੀਂ ਚੁੱਕਿਆ ਪਰ ਹੈਗਾ, ਮੂੰਹ ਦੇ ਨਾਲ ਹੀ ਬੋਲੀ ਜਾਂਦੇ ਆ, ਹੱਥ ਚੁੱਕਣ ਦੀ ਹਿੰਮਤ ਉਹਨਾਂ ਦੀ ਇੰਨੀ ਹੈਗੀ ਆ? ਹੁਣ ਜਦ ਵੀਰ ਜੀ ਦਾ ਪਤਾ ਵੀ ਆਇਆ ਪਿੱਛੇ, ਇੰਨਾ ਡਰ ਹੀ ਬੜਾ ਹੁੰਦਾ ਜਦੋਂ ਭੈਣ ਭਰਾ ਨਾਲ ਖੜ ਜੇ ਆਣ ਕੇ।
ਇਹ ਤੇ ਗੱਲ ਤੁਹਾਡੀ ਠੀਕ ਆ, ਪਰ ਸਾਡਾ ਨਾ ਧਿਆਨ ਉਦਣ ਦਾ ਵਿੱਚ ਹੀ ਆ, ਜੇ ਅਸੀਂ ਫੋਨ ਲਾਉਂਦੇ ਉਹਦਾ ਤੇ ਉਹ ਵੀ ਨਹੀਂ ਲੱਗਦਾ ਹੈਗਾ।
ਉਹ ਤਾਂ ਤੁਹਾਨੂੰ ਪਤਾ ਵਾ, ਫੋਨ ਤੇ ਉਹਦਾ ਉਦੋਂ ਤੋੜ ਦਿੱਤਾ ਸੀ ਉਹਨੇ, ਮੰਮੀ ਨੇ।
ਕਹਿ ਕਵਲ ਨਾਲ ਗੱਲ ਕਰਾ ਦੇ ਮਾੜੀ ਜੀ।
ਮੇਰੀ ਗੱਲ ਸੁਣੋ, ਜੇ ਤੁਸੀਂ ਕਵਲ ਨਾਲ ਗੱਲ ਕਰਾ ਦਿਓ ਤੇ ਬੜੀ ਮਿਹਰਬਾਨੀ ਹੋਊਗੀ ਤੁਹਾਡੀ।
ਹਾਂਜੀ। ਉਹ ਤਾਂ ਗੱਲ ਤੁਹਾਡੀ ਠੀਕ ਆ ਭਾਬੀ ਜੀ, ਪਰ ਮੈਂ ਗੱਲ ਨਹੀਂ ਕਰਾ ਸਕਦੀ ਹੈਗੀ। ਉਹ ਤੁਹਾਨੂੰ ਪਤਾ ਵਾ 24 ਘੰਟੇ ਉਹ ਤਾਂ ਅੱਗੇ ਮੈਨੂੰ ਕਹਿੰਦੇ ਆ ਵੀ ਤੂੰ ਤੇ ਚੁੱਕਣਾ ਦਿੰਨੀ ਕਵਲ ਨੂੰ ਪੂਰੀ। ਹੋਰ ਤੇ ਹੋਰ ਗੱਲ ਸੁਣ ਲਓ, ਮੇਰੇ ਘਰ ਵਾਲੇ ਨੂੰ ਫੋਨ ਲਾ ਕੇ ਨਾ ਮੰਮੀ ਨੇ ਤੇ ਹੀਰੇ ਨੇ ਇੰਨਾ ਭੜਕਾਇਆ ਵੀ ਤੇਰੀ ਘਰ ਵਾਲੀ ਜਿਹੜੀ ਸਾਡੇ ਘਰ ਲੜਾਈ ਪਾਉਂਦੀ ਆ।
ਆਹੋ ਇਹ ਤੇ ਗੱਲ ਤੁਹਾਡੀ ਠੀਕ ਆ, ਹੈ ਤੇ ਸਹੀ, ਪਰ ਸਾਡੇ ਨਾ ਦਿਲ ਨੂੰ ਹੋਰ ਤਰ੍ਹਾਂ ਹੋਣ ਡਿਆ ਸੀਗਾ, ਕਵਲ ਦੀ ਆਵਾਜ਼ ਸੁਣਨ ਨੂੰ ਨਾ ਕੰਨ ਤਰਸੇ ਪਏ ਸੀਗੇ।
ਔਰ ਉਹ ਵੀ ਵਿਚਾਰੀ ਕਰਦੀ, ਉਹ ਵੀ ਕਹਿੰਦੀ ਆ ਵੀ ਜਿੰਨੀ ਉਦਣ ਮੇਰੀ ਭਰਾ ਭਰਜਾਈ ਦੀ ਬੇਇੱਜ਼ਤੀ ਕੀਤੀ ਆ ਵੀ ਦੀਦੀ ਮੁੜ ਕੇ ਆਉਣਗੇ। ਮੈਂ ਕਿਹਾ ਕਿਉਂ ਨਾ ਆਉਣਗੇ ਸਦੈਣੇ, ਤੂੰ ਏਦਾਂ ਕਿਉਂ ਕਰਦੀ ਆ? ਉਹ ਵੇਖ ਕੇ ਗਏ ਤੈਨੂੰ ਇਹ ਹਾਲਾਤਾਂ ਵਿੱਚ ਛੱਡ ਸਕਦੇ ਆ ਤੈਨੂੰ ਕੱਲੀ ਨੂੰ?
ਉਹ ਨਹੀਂ ਨਹੀਂ ਦੀਦੀ, ਐਦਾਂ ਦੀ ਕਿਹੜੀ ਗੱਲ ਵਾ, ਅਸੀਂ ਇਹਦੇ ਕੋਲ ਨਹੀਂ ਆਉਣਾ ਤੇ ਹੋਰ ਅਸੀਂ ਕਿਹਦੇ ਕੋਲ ਆਉਣਾ ਵਾ? ਇੱਕ ਸਾਡੀ ਉੱਦਾਂ ਨਹੀਂ ਰਹੀ ਤੇ ਰਹਿ ਰਹਾ ਕੇ ਸਾਡੇ ਕੋਲ ਇਹੋ ਹੀ ਆ, ਅਸੀਂ ਇਹਨੂੰ ਹੀ ਮਿਲਣਾ ਵਾ। ਬਾਕੀ ਇਹ ਆ ਵੀ ਅਸੀਂ ਆਨੇ ਥੋੜ੍ਹਾ ਜਿਹਾ ਇਹਦੇ ਘਰ ਦਾ ਮਾਹੌਲ ਚਾਲ ਠੀਕ ਹੋ ਜੇ ਤੇ ਫੇਰ ਹੀ ਗੇੜਾ ਮਾਰਾਂਗੇ, ਕਿਉਂਕਿ ਅਜੇ ਉਹ ਨਾ ਥੋੜ੍ਹੇ ਜਿਹੇ ਰੁੱਖੇ ਰੁੱਖੇ ਜਿਹੇ ਆ ਤੇ ਆਪਣਾ ਵੀ ਆਇਆ ਨਾ ਮਨ ਨੂੰ ਹੋਰ ਤਰ੍ਹਾਂ ਹੁੰਦਾ ਵਾ ਵੀ ਸਾਡਾ ਕਰਕੇ ਇਹਦੇ ਘਰ ਕਲੇਸ਼ ਪੈਂਦਾ ਵਾ।
ਹਾਂਜੀ, ਇਹ ਤੇ ਗੱਲ ਹੈਗੀ, ਪਰ ਤੁਸੀਂ ਮੇਰੀ ਗੱਲ ਸੁਣੋ, ਜੋ ਵੀ ਇਹਨਾਂ ਨੇ ਉਦਣ ਕਹਿਣਾ ਤੁਸੀਂ ਨਾ ਗੁੱਸਾ ਗਿੱਲਾ ਕਰਿਓ। ਇਹਨਾਂ ਦੀ ਤੇ ਹਾਲਤ ਹੋਏ ਤਾਂ ਹਾਲਤ ਤੋਂ ਮਜਬੂਰ ਆ, ਪਰ ਤੁਸੀਂ ਫੇਰਾ ਜ਼ਰੂਰ ਮਾਰਿਆ ਕਰੋ। ਤੁਸੀਂ ਆਉਂਦੇ ਰਹਿਣਗੇ ਨਾ, ਇਹਨਾਂ ਨੂੰ ਡਰ ਹੋਊਗਾ ਥੋੜਾ ਜਿਹਾ।
ਨਹੀਂ ਨਹੀਂ, ਕੋਈ ਗੱਲ ਨਹੀਂ ਆ, ਥੋੜੀ ਜਿਹੀ ਗੱਲ ਠੰਡੀ ਹੁੰਦੀ ਆ ਨਾ ਤੇ ਅਸੀਂ ਜ਼ਰੂਰ ਆਵਾਂਗੇ। ਬਾਕੀ ਇਹ ਆ ਵੀ ਕਵਲ ਨੂੰ ਕਹੇ ਵੀ ਇਹਨਾਂ ਦਾ ਡਟ ਕੇ ਮੁਕਾਬਲਾ ਕਰੇ, ਡਰਨ ਦੀ ਨਹੀਂ ਕੋਈ ਵੀ ਲੋੜ ਹੈਗੀ, ਅਸੀਂ ਉਹਦੇ ਨਾਲ ਹੀ ਆ। ਤੇ ਦੂਜੀ ਗੱਲ ਇਹ, ਕਵਲ ਨੂੰ ਕਹਿ ਵੀ ਪੈਸਿਆਂ ਦੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਅਸੀਂ ਜਦੋਂ ਆਖਣ ਡਏ ਆ ਵੀ ਸਾਨੂੰ ਪੈਸਿਆਂ ਦੀ ਲੋੜ ਨਹੀਂ ਆ, ਤੇ ਕਿਉਂ ਇਹ ਭੱਜੀ ਫਿਰਦੀ ਆ, ਕਿਉਂ ਉਹਨਾਂ ਨਾਲ ਬੁਰੀ ਬਣਦੀ ਆ? ਜੋ ਹੋ ਗਿਆ ਨਾ ਠੀਕ ਹੀ ਠੀਕ ਆ।
ਦੀਦੀ, ਉਹ ਤੁਹਾਡੀ ਗੱਲ ਸਹੀ ਹੈ ਵੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ, ਪਰ ਇਹਨਾਂ ਦਾ ਮੂੰਹ ਪੈ ਜਾਣਾ ਵਾ। ਉਹ ਇਰਾਦਾ ਵੀ ਮੇਰੀ ਭਰਾ ਦੀ ਕਮਾਈ ਹੈ ਤੇ ਮੈਂ ਉਹਨੂੰ ਵਾਪਸ ਕਰਾਂ, ਉਹ ਤਾਂ ਕਰਕੇ ਤਰਲੇ ਲੈਂਦੀ ਫਿਰਦੀ ਆ।
ਹੈ ਤੇ ਸਹੀ ਆ, ਹੁੰਦਾ ਹੀ ਆ ਭੈਣਾਂ ਨੂੰ। ਚਲੋ ਅਸੀਂ ਨਹੀਂ ਇਹ ਗੱਲ ਆਂਦੇ ਵੀ ਸਾਨੂੰ ਪੈਸਿਆਂ ਦੀ ਲੋੜ ਆ, ਬਾਕੀ ਇਹ ਆ ਵੀ ਆਪਣਾ ਘਰ ਸੰਭਾਲੇ, ਜਿੱਦਾਂ ਵੀ ਹੁੰਦਾ ਵਾ ਨਾ, ਜਿੱਦਾਂ ਉਹ ਕਹਿੰਦੇ ਆ ਨਾ ਉਦਾਂ ਹੀ ਮੰਨ ਲੇ, ਐਵੇਂ ਨਾ ਘਰ 'ਚ ਕਲੇਸ਼ ਪਾਵੇ।
ਚਲੋ ਕੋਈ ਗੱਲ ਨਹੀਂ, ਮੈਂ ਉੱਦਾਂ ਤੁਹਾਡਾ ਸੁਣਾ ਦੇ ਦੂੰਗੀ। ਗੱਲ ਵੱਲੋਂ ਮੈਂ ਜਿੱਦਾਂ ਤੁਸੀਂ ਕਹਿਣ ਡੇ ਨਾ, ਮੈਨੂੰ ਮਾਫ ਕਰਿਓ ਕਿ ਮੈਂ ਗੱਲ ਨਹੀਂ ਕਰਾ ਸਕਦੀ, ਇਹ ਮੇਰੀ ਮਜਬੂਰੀ ਸਮਝੋ। ਤੁਹਾਨੂੰ ਵੀ ਪਤਾ ਮੰਮੀ ਦਾ ਤੇ ਹੀਰੇ ਦਾ ਵੀ, ਉਹ ਤੇ ਅੱਗੇ ਨਹੀਂ ਮੈਨੂੰ ਛੱਡਦੇ ਹੈਗੇ ਤੇ ਉਹਨਾਂ ਤੇ ਮੈਨੂੰ ਫੜ ਕੇ ਘਰੋਂ ਬਾਹਰ ਨਾ ਕਿਤੇ ਕੱਢ ਦੇਣ, ਤੇ ਮੈਂ ਸੁਨਾਹ ਤੁਹਾਡਾ ਜ਼ਰੂਰ ਦੇ ਦੂੰਗੀ।
ਜ਼ਰੂਰ ਹੀ ਦਈ, ਜੇ ਹੋ ਸਕੇ ਤੇ ਥੋੜੀ ਬਾਲੀ ਗੱਲ ਕਰਾ ਦੀ ਮੇਰੀ ਭੈਣ ਬਣ ਕੇ, ਇਹ ਸਾਡੀ ਮਿੰਨਤ ਵਾਲੀ ਗੱਲ ਆ।
ਉਹ ਤੇ ਦੀਦੀ ਹੁਣ ਉਹ ਤੇ ਜਦੋਂ ਕਿਤੇ ਅੱਗੇ ਪਿੱਛੇ ਹੋਣਗੇ ਨਾ ਤੇ ਫੇਰ ਹੀ ਆ, ਏਦਾਂ ਗਲਤ ਨਹੀਂ ਮੈਂ ਕਰਾ ਸਕਦੀ। ਇਹ ਵੀ ਸੁਨਾਹ ਵੀ ਮੈਨੂੰ ਕਿਤੇ ਅੱਗੇ ਪਿੱਛੇ ਹੋਏ ਹੋਣਗੇ ਤੇ ਫੇਰ ਦੇਣਾ ਪੈਣਾ ਵਾ।
ਚਲੋ ਠੀਕ ਆ ਦੀਦੀ।
ਹਾਂ ਚੰਗਾ ਭਾਬੀ ਜੀ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਵੇਖ ਲੈ ਕਿੰਨੀ ਚੰਗੀ ਕੁੜੀ ਐ।
ਮੈਂ ਨੀ ਐਡੀ ਚੰਗੀ ਆ, ਪਰ ਜਿਹੜੀ ਉਹਦੀ ਸੱਸ ਵਾ ਨਾ, ਉਹਦੇ ਨਾਲ ਟੋਟੇ ਟੋਟੇ ਕਰਕੇ ਨਹਿਰ 'ਚ ਰੋੜਨ ਵਾਲੀ ਓ। ਮੈਨੂੰ ਤੇ ਇਹ ਆ ਵੀ ਸੂਆ ਵਗਦਾ ਵਾ, ਉਹਦੇ ਵਿੱਚ ਹੀ ਸੁੱਟ ਦੇਗਾ ਕਿਤੇ ਕਵਲ ਚੰਗੀ ਹੋਵੇ ਤੇ। ਕਿੱਦਾਂ ਉਹਨੇ ਦੋਵੇਂ ਜਾਣੀਆਂ ਗਾੜੀ ਗਾੜੀ ਲਾਈਆਂ ਵਾ, ਤੇ ਇੱਕ ਉਹੋ ਜਿਹਾ ਹੀਰਾ, ਉਹਨੂੰ ਨੀ ਸਮਝ ਲੱਗਦੀ ਵੀ ਮੇਰੇ ਘਰ 'ਚ ਕੀ ਬਣ ਡਿਆ ਤੇ ਕੀ ਨਹੀਂ ਬਣ ਡਿਆ, ਮਾਂ ਦੇ ਮਗਰ ਲੱਗਾ ਵਾ।
ਓਏ ਉਹ ਬੇਵਕੂਫ ਆ ਬੰਦਾ, ਉਹਨੂੰ ਦੇਖਦਾ ਵੀ ਮੇਰੀ ਘਰ ਵਾਲੀ ਆ, ਅਕਸਰ ਮੈਂ ਵਿਆਹ ਕੇ ਲਿਆਂਦੀ ਆ, ਇਹਦਾ ਕੋਈ ਘਣ ਕਰਾਣਾ ਹੈਗਾ ਵਾ, ਮੁੱਲ ਥੋੜੀ ਵੇਚੀ ਆਪਾਂ ਕੁੜੀ।
ਅਸੀਂ ਤੇ ਨਹੀਂ ਵੇਚੀ, ਪਰ ਕੀ ਕਰੀਏ ਹੁਣ, ਗ੍ਰਹਿ ਰਹਾ ਕੇ ਗੱਲ ਤੇ ਉਹ ਹੁੰਦੀ ਨਾ ਜਦੋਂ ਆਪਣੇ ਹੱਥੀਂ ਉਹਨੇ ਕੰਡੇ ਬੀਜ ਲਏ ਆ, ਤੇ ਹੁਣ ਉਹ ਇਕੱਠੇ ਤੇ ਹੱਲੇ ਨਾ ਹੋਣੇ ਨਹੀਂ ਹੈਗੇ। ਜੇ ਹੁਣ ਉਹ ਕਵਲ ਗਏ, ਇੱਕ ਤੇ ਪੈਸੇ ਲੈ ਗਈ ਤੇ ਇੱਕ ਕਦਰ ਘਟ ਗਈ। ਐਵੇਂ ਲੋਕੀ ਪਿੱਛੇ ਨੂੰ ਰੋਂਦੇ ਆ ਵੀ ਸਾਡਾ ਕੋਈ ਪਿੱਛਾ ਹੋਵੇ ਤੇ ਸਾਡੇ ਆਣ ਕੇ ਤੇ ਕੋਈ ਖਲੋਵੇ।
ਗਲਤੀਆਂ ਤੇ ਕੀਤੀਆਂ ਉਹਨੇ ਹਨਾ, ਚਲੋ ਕੋਈ ਗੱਲ ਨਹੀਂ, ਹੋ ਜੂ ਆਪੇ ਸੱਸਿਆ ਠੀਕ, ਕੋਈ ਗੱਲ ਨਹੀਂ, ਵੇਖਦੇ ਹਾਂ ਗਾੜੀ ਕੀ ਕਰਦੀ ਭਲਾ ਇਹ।
ਨਹੀਂ ਨਹੀਂ, ਕੋਈ ਗੱਲ ਨਹੀਂ, ਨਾ ਹੋਊ ਤੇ ਫਿਰ ਬਹੁਤੀ ਗੱਲ ਹੋਊ ਤੇ ਇੱਕ ਅੱਧੇ ਦਿਨ 'ਚ ਜਾ ਕੇ ਚੱਕਰ ਮਾਰ ਆਵਾਂਗੇ। ਸਾਨੂੰ ਕਿਹੜਾ ਡਰ ਪਿਆ ਉਹਨਾਂ ਦਾ, ਨਹੀਂ ਕੁੰਦੇ ਤੇ ਨਾ ਕੂਣ, ਸਾਡੀਆਂ ਕਿਹੜੀਆਂ ਬਾਹਾਂ ਆਕੜੀਆਂ ਉਹਨਾਂ ਤੋਂ ਬਿਨਾਂ।
ਜਾਣਾ ਕਦੋਂ ਆ? ਆਪਾਂ ਐਤਵਾਰ ਹੀ ਚੱਲਦੇ ਆ, ਜਾ ਕੇ ਮਿਲ ਆਉਂਦੇ। ਹੁਣ ਡਰ ਵਾ ਕਿਸੇ ਦਾ?
ਡਰ ਤੇ ਹੈ ਨਹੀਂ ਕਿਸੇ ਦਾ, ਪਰ ਮੈਨੂੰ ਇਹੋ ਹੀ ਡਰ ਲੱਗਦਾ ਵਾ ਨਾ ਕਿ ਜਦੋਂ ਅਸੀਂ ਜਾਂਦੇ ਆ ਨਾ ਉੱਥੇ ਤੇ ਉਹ ਫੇਰ ਕਵਲ ਤੇ ਹੱਥ ਚੁੱਕਦੇ ਆ।
ਕਿੱਦਾਂ ਦੀ ਗੱਲਾਂ ਕਰਨ ਡਈ ਯਾਰ, ਹੱਥ ਚੁੱਕਦੇ ਹੁਣ ਚੁੱਕਣ, ਉਦੋਂ ਵੱਜ ਗਏ, ਅੱਜ ਨਹੀਂ ਛੱਡਦਾ ਮੈਂ, ਵੇਖੀ ਕਿੱਦਾਂ ਵੜਦਾ, ਵੱਢ ਕੇ ਸੂਏ ਰੋੜੂ ਨਾ ਦੋ ਮਾਂ ਪੁੱਤਾਂ ਨੂੰ ਮੈਂ।
ਆਹੋ ਰੋੜੂੰਗਾ ਮਾਂ ਪੁੱਤਾਂ ਨੂੰ, ਦੁੱਖ ਤੇ ਫੇਰ ਆਪ ਨੂੰ ਹੀ ਆਉਣਾ ਵਾ।
ਕੀ ਉਹ ਗੱਲ, ਮੈਨੂੰ ਤਾਂ ਲੜਾਈ ਝਗੜੇ ਜਿਹੜੇ ਆ ਨਾ, ਇਹ ਚੰਗੇ ਨਹੀਂ ਲੱਗਦੇ। ਨਿੱਤ ਨਿੱਤ ਦਾ ਕਲੇਸ਼ ਆ, ਅੰਤਰੇ ਕਸਾਈ ਟੱਕਰ ਗਏ ਸਾਡੀ ਕੁੜੀ ਨੂੰ। ਇਹੋ ਜਿਹਾ ਤਾਂ ਕਿਸੇ ਨਾ ਵੈਰੀ ਦੁਸ਼ਮਣ ਨੂੰ ਵੀ ਨਾ ਟਕਰਾਵੇ।
ਜੇ ਕਸਾਈ ਟੱਕਰੇ ਆ ਤੇ ਫਿਰ ਤਾਂ ਕੁੜੀ ਛੱਡ ਦਈਏ, ਮਰਵਾ ਦੀ ਕੁੜੀ ਇੱਥੇ। ਚੁੱਪ ਕੀਤੇ ਨੇ ਉਹਨਾਂ ਦੱਸਾਂ ਤੇ ਮੈਂ ਨਾਲੇ ਕੋਈ ਨਾ ਇੱਥੇ ਕੁੜੀਆਂ ਇਦਾਂ ਨਹੀਂ ਵੱਜਦੀਆਂ ਨੇ, ਛੱਤਰਾਂ ਸੋਣੀਆਂ ਪੈਂਦੀਆਂ ਵਾ ਜਿਹਦੇ ਵਿੱਚ ਟੱਕਰ ਜਾਣ ਗਾੜੀ।
ਹੈ ਤੇ ਸਹੀ ਆ। ਬਾਕੀ ਚਲੋ ਤੁਸੀਂ ਆਂਦੇ ਹੀ ਹੋ ਤੇ ਅਸੀਂ ਜਾ ਕੇ ਇੱਕ ਵਾਰੀ ਗੇੜਾ ਜ਼ਰੂਰ ਮਾਰਾਂਗੇ। ਇਹ ਆ ਵੀ ਉਹਨਾਂ ਨੂੰ ਪਤਾ ਤੇ ਹੋਊਗਾ ਵੀ ਇਹ ਫੇਰ ਆਏ ਆ ਤੇ ਹੁਣ ਇਹਨਾਂ ਨੇ ਖਹਿੜਾ ਨਹੀਂ ਛੱਡਣਾ ਕਵਲ ਦਾ।
ਜੇ ਆਪਾਂ ਨਾ ਨਾ ਗਏ, ਉਹਨਾਂ ਫਿਰ ਤੰਗ ਪਰੇਸ਼ਾਨ ਕਰਨਾ ਕੁੜੀ ਨੂੰ, ਸਮਝ ਲੱਗੀ ਨਾ? ਸਾਡਾ ਫਰਜ਼ ਆ ਜਾਣ ਦਾ ਉੱਥੇ।
ਚਲੋ ਕੋਈ ਨਹੀਂ, ਤੁਸੀਂ ਕਾਹਲੇ ਨਾ ਪਾਓ, ਅਸੀਂ ਜਾ ਕੇ ਤੇ ਵੇਖ ਆਵਾਂਗੇ। ਬਾਕੀ ਇਹ ਆ ਵੀ ਰਾਜੀ ਖੁਸ਼ੀ ਦਾ ਪਤਾ ਲੱਗ ਗਿਆ ਵਾ। ਉਹ ਆਂਦੀ ਸੀਗੀ ਵੀ ਹੱਥ ਨਹੀਂ ਚੁੱਕਦੇ, ਮੂੰਹ ਨਾਲ ਹੀ ਬੋਲ ਬੁਲਾਰਾ ਕਰਦੇ ਆ। ਆਪੇ ਉਹ ਵੀ ਹਟ ਜਾਣਗੇ ਜਦੋਂ ਅਸੀਂ ਇੱਕ ਦੋ ਵਾਰੀ ਗਏ।
ਉਹ ਮੈਂ ਕਿਹਾ ਜੇ ਐਰਕੀ ਚੱਲ ਗਿਆ ਨਾ ਮੈਂ, ਜੇ ਕੁੜੀ ਲਾਗੇ ਖਲੋਏਗਾ ਨਾ ਫੇਰ ਦੱਸੀ ਮੈਨੂੰ, ਦੂਰ ਦੂਰ ਹਟਣਗੇ ਵੇਖੀ। ਇਦਾਂ ਨਹੀਂ ਹੁੰਦਾ ਕੋਈ ਚੁੱਪ ਕੀਤਿਆਂ। ਗੱਲ
ਚਲੋ ਕੋਈ ਨਹੀਂ, ਠੀਕ ਆ, ਜੋ ਵੀ ਕੋ ਹੋ ਗਿਆ। ਬਾਕੀ ਤੁਸੀਂ ਬਹਿ ਜਾਓ, ਮੈਂ ਵੀ ਹੁਣ ਸਬਜ਼ੀ ਬਣਾ ਲਾਂ, ਟਾਈਮ ਬੜਾ ਹੋ ਗਿਆ।
ਬਣਾ ਲਾ, ਬਣਾ ਲਾ ਜਾ।
ਉਹ ਤੇ ਜੇ ਉਹ ਰੌਲੀ ਪਾਉਂਦਾ ਹੁੰਦਾ, ਤੂੰ ਚੁੱਪ ਕਰ ਰਿਹਾ ਕਰ। ਚੱਲ ਡਾਕਟਰ ਨੂੰ ਲੈਣ ਗਿਆ ਵਾ, ਆਪੇ ਆਣ ਕੇ ਡਾਕਟਰ ਨੇ ਦੱਸ ਹੀ ਦੇਣਾ ਵੀ ਕੀ ਕਿ ਦਵਾਈ ਖਾਧੀ, ਕੀ ਹੋਇਆ ਕੀ ਨਹੀਂ। ਜੇ ਚੰਗੀ ਭਲੀ ਹੋਈ ਤੇ ਉਰ ਤੇ ਹੀ ਆਉਣਾ ਵਾ। ਸਿਆਣੀ ਬਣ ਤੂੰ, ਚਲੋ ਟਾਈਮ ਕੱਢੋ ਆਪਣੇ ਘਰ 'ਚ, ਨਾ ਲੋਕਾਂ ਨੂੰ ਰੌਲਾ ਪਾ ਕੇ ਦੱਸੋ। ਸਿਆਣਿਆਂ ਆਖਿਆ ਵਾ, ਦੜ ਵੱਟ ਜਮਾਨਾ ਕੱਟ, ਭਲੇ ਦਿਨ ਆਉਣਗੇ। ਅਖੀਰ ਦੀ ਬਾਕੀ ਇਹ ਬੰਦੇ ਨਾਲ ਹੁੰਦੀਆਂ ਹੁੰਦੀਆਂ, ਅਖੀਰੀ ਭੌਂ ਰੌਂਗੇ ਉਸੇ ਗੱਲ ਤੇ ਆਉਂਦਾ ਹੁੰਦਾ, ਦਿਨ ਮੁੜ ਆਉਣੇ ਆ ਤੇ ਤੂੰ ਟੈਨਸ਼ਨ ਨਾ ਲੈ ਮੇਰੀ ਧੀ। ਤੇ
ਟੈਨਸ਼ਨ ਤਾਂ ਡੈਡੀ ਜੀ ਆਉਂਦੀ ਆ, ਹੁਣ ਵੇਖੋ ਹਾਂ ਕਿੰਨਾ ਕੁ ਕਰਨ ਡਏ ਆ। ਚਲੋ ਜੇ ਮੈਂ ਪੈਲੀ ਲੈ ਹੀ ਆਈ ਉਥੋਂ, ਤੇ ਜੇ ਹੁਣ ਉਹਨਾਂ ਦੇ ਪੈਸੇ ਦੇ ਦੇਣ ਤੇ ਕੀ ਆਖਰ ਆ ਚੱਲੀ ਆ, ਪਰ ਸੋਚ ਹੀ ਪਤਾ ਨਹੀਂ ਕਿਉਂ ਇਹਨਾਂ ਦੀ ਇੰਨੀ ਮਾੜੀ ਹੋ ਗਈ ਆ।
ਉਹ ਪੈਸਿਆਂ ਬਾਰੇ ਮੈਂ ਰਾਤ ਦਿਨ ਕਿੰਨਾ ਖਪਦਾ ਰਹਿਣਾ, ਮੋੜ ਦਿਓ ਉਹਨਾਂ ਦੇ ਵਿਚਾਰਿਆਂ ਗਰੀਬਾਂ ਦੇ ਪੈਸੇ ਮੋੜ ਦਿਓ, ਇਹਨਾਂ ਦੇ ਕਿਤੇ ਜੂੰ ਨਹੀਂ ਸਰਕਦੀ। ਤੇ ਚੱਲ ਤੂੰ ਏਦਾਂ ਕਰ, ਮੇਰੀ ਧੀ ਚਾਹ ਬਣਾ ਘੁੱਟ ਤੇ ਮੈਂ ਬਾਹਰ ਵੇਖ ਲਵਾਂ ਜਾ ਕੇ ਮਾਲ ਨੂੰ ਇੱਕ ਵਾਰੀ ਵੇਖ ਆਵਾਂ।
ਕੋਈ ਨਹੀਂ, ਚਾਹ ਤੇ ਮੈਂ ਬਣਾਉਣ ਡਈ ਸੀ, ਬਹੁਤ ਹੀ ਲਿਆਉਂਦੀ ਮੈਂ। ਤੇ ਗਿਆ ਡਾਕਟਰ ਨੂੰ ਲੈਣ, ਜੇ ਡਾਕਟਰ ਨੇ ਸੱਚ ਦੱਸਤਾ ਤੇ ਫਿਰ ਕੀ ਬਣੂਗਾ ਮੇਰਾ? ਮੈਂ ਤੇ ਆਖਾਂ ਸੁਖੜੀ ਜੀ ਨੂੰ ਕੁਛ ਨਹੀਂ ਹੋਣਾ ਵੇ, ਪਰ ਜੇ ਇਹਨੂੰ ਕੁਛ ਹੋ ਗਿਆ ਨਾ, ਇਹਨਾਂ ਨੇ ਨਹੀਂ ਮੈਨੂੰ ਛੱਡਣਾ ਵੇ। ਚੱਲ ਚੱਲ ਗਿਆ ਮੋਟਰਸਾਈਕਲ ਲੈ ਕੇ ਡਾਕਟਰ ਵੱਲ। ਇੱਦਾਂ ਕਰਦੀ ਆ, ਡੈਡੀ ਨੂੰ ਚਾਹ ਬਾਅਦ ਚ ਦਿੰਦੀ ਆ, ਪਹਿਲਾਂ ਜਾ ਕੇ ਨਾ ਚੈੱਕ ਬੁੱਕ ਚੁੱਕ ਕੇ ਤੇ ਰੱਖ ਹੀ ਦੇਵਾਂ, ਉਹ ਕੰਮ ਜ਼ਰੂਰੀ ਆ।
ਏਦਾਂ ਕਰਾਂ, ਛੇਤੀ ਕਰਾਂ ਤੇ ਮੌਕਾ ਸਾਂਭਾਂ। ਇੰਨਾ ਬੜਾ ਵਾ ਕਿ ਮੈਂ ਬਚ ਗਈ ਆ। ਇੱਕ ਵਾਰੀ ਚੈੱਕ ਚੈੱਕ ਕਰ ਲਾਂ ਵੀ ਗੂਠੇ ਲੱਗ ਗਏ ਆ ਸਾਰਿਆਂ ਦੇ। ਗੂਠੇ ਤੇ ਗਏ ਆ ਲੱਗ। ਚੱਲ ਇੰਨਾ ਬੜਾ ਭਲਾ ਵਾ ਵੀ ਉਹਨੇ ਵਿਚਾਰੀ ਨੇ ਮੇਰਾ ਸਾਥ ਦੇਤਾ। ਡੈਡੀ ਚਾਹ ਉਡੀਕਣ ਡਿਆ ਸੀ, ਡੈਡੀ ਨਾ ਕਿਤੇ ਆ ਜੇ, ਛੇ ਛੇ ਦੀ ਇਹਨਾਂ ਨੂੰ ਮੈਂ ਸਾਂਭਾਂ। ਨਹੀਂ, ਬਾਰੀ 'ਚ ਨਹੀਂ ਰੱਖਣਾ। ਇੱਦਾਂ ਕਰਦੀ ਆ, ਇਹਨਾਂ ਨੂੰ ਨਾ ਕਿਸੇ ਸੂਟ ਦੀ ਤਹਿ 'ਚ ਰੱਖ ਲੈਂਦੀ ਆ ਤੇ ਜਿਹੜੀ ਕਾਪੀ ਆ ਤੇ ਚੈੱਕ ਬੁੱਕ ਆ, ਇਹਨਾਂ ਨੂੰ ਅਲਮਾਰੀ ਵਿੱਚ ਰੱਖ ਦਿੰਦੀ ਆ, ਜਿਹੜਾ ਇਹਨਾਂ ਨੂੰ ਸ਼ੱਕ ਹੀ ਨਾ ਹੋਵੇ ਕਿ ਕਵਲ ਨੇ ਚੈੱਕ ਭਰਾਏ ਕਿ ਨਹੀਂ ਭਰਾਏ। ਜੇ ਮੈਂ ਇਹਨਾਂ ਦੇ ਟਰੰਕਾਂ ਟਰੁੰਕਾਂ 'ਚ ਰੱਖ ਦਿੱਤੇ ਨਾ, ਫੇਰ ਇਹਨਾਂ ਨੂੰ ਸ਼ੱਕ ਹੋਣਾ ਵਾ। ਇਹੋ ਜਿਹੀ ਥਾਂ ਤੇ ਨਹੀਂ ਇਹਨਾਂ ਨੂੰ ਸ਼ੱਕ ਹੋਣਾ। ਇੱਦਾਂ ਕਰੂੰਗੀ, ਆਪਣੇ ਸਾਈਨ ਕਰਕੇ ਤੇ ਕਿਸੇ ਦੇ ਘਰ ਰੱਖ ਆਊਂਗੀ ਤੇ ਮਾਤਾ ਨੂੰ ਆਪਣੀਆਂ ਗੱਲਾਂ ਦੇ ਵਿੱਚ ਲੈ ਲੂ ਕੇ ਨਾ ਬੈਂਕ 'ਚ ਤੇ ਮੈਂ ਲੈ ਹੀ ਜਾਊਂਗੀ। ਪਰ ਆ ਜਿਹੜਾ ਹੀਰਾ ਵਾ ਨਾ, ਇਹ ਬੜਾ ਕਮੀਨਾ ਵਾ, ਇਹਨੇ ਨਹੀਂ ਮਾਤਾ ਨੂੰ ਮੇਰੀਆਂ ਗੱਲਾਂ ਦੇ ਵਿੱਚ ਆਉਣ ਦੇਣਾ। ਹੁਣ ਇਹ ਵੀ ਆ ਕਿ ਜੇ ਡਾਕਟਰ ਨੇ ਆ ਕੇ ਕੁਛ ਕਹਿ ਤਾ ਨਾ, ਤੇ ਕਿਤੇ ਮੈਨੂੰ ਛਿੱਤਰ ਨਾ ਪੈ ਜਾਣ ਵੀ। ਹੁਣ ਮੈਨੂੰ ਛਿੱਤਰਾਂ ਤੋਂ ਵੀ ਬੜਾ ਡਰ ਲੱਗਣ ਡਿਆ ਵਾ।